ਫਗਵਾੜਾ ਦੇ ਪਲਾਹੀ ਰੋਡ ਵਿਖੇ ਸਥਿਤ ਕੁਆੜ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਨੇ ਨਗਰ ਨਿਗਮ ਦੀ ਤਹਿ ਬਜ਼ਾਰੀ ਦੀ ਟੀਮ ਉੱਪਰ ਉਸ ਨੂੰ ਤੰਗ ਪਰੇਸ਼ਾਨ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਮੌਕੇ ਗੱਲਬਾਤ ਕਰਦਿਆਂ ਬਲੈਤੀ ਰਾਮ ਨੇ ਦੱਸਿਆ ਕਿ ਉਹ ਪਲਾਹੀ ਰੋਡ ਵਿਖੇ ਕੁਆੜ ਦੀ ਦੁਕਾਨ ਦਾ ਕੰਮ ਕਰਦਾ ਹੈ ਤੇ ਨਗਰ ਨਿਗਮ ਦੀ ਤਹਿ ਬਜ਼ਾਰੀ ਟੀਮ ਵੱਲੋਂ ਹਰ ਵਾਰ ਉਸ ਨੂੰ ਹੀ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਦਕਿ ਉਸ ਦੀ ਦੁਕਾਨ ਦਾ ਸਮਾਨ ਵੀ ਦੁਕਾਨ ਦੀ ਹੱਦ ਦੇ ਅੰਦਰ ਅਤੇ ਸੜਕ ਤੋਂ ਕਾਫੀ ਦੂਰੀ ਤੇ ਪਿਆ ਹੋਇਆ ਹੈ। ਉਹਨਾਂ ਦੋਸ਼ ਲਗਾਇਆ ਕਿ ਇਸ ਸਭ ਦੇ ਬਾਵਜੂਦ ਵੀ ਟੀਮ ਵੱਲੋਂ ਹਰ ਵਾਰ ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ, ਜਦਕਿ ਬਾਕੀ ਦੁਕਾਨਦਾਰਾਂ ਉੱਪਰ ਨਰਮਾਈ ਹੀ ਵਰਤੀ ਜਾਂਦੀ ਹੈ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਸਰ ਜੀ, ਇਸ ਤਰ੍ਹਾਂ ਵੀ ਮੇਰੀ ਕਬਾੜ ਦੀ ਦੁਕਾਨ ਛੋਟੀ ਮੋਟੀ, ਜੋ ਮੈਂ ਪਲਾਸਟਿਕ ਦਾ ਕੰਮ ਕਰਦਾ ਹਾਂ, ਅਤੇ ਮੈਂ ਆਪਣਾ ਸਮਾਨ ਹਰ ਤਰ੍ਹਾਂ ਦੀ ਬਾਹਰ ਰੱਖਿਆ ਹੋਇਆ ਅਤੇ ਬਾਕੀ ਆਲੇ ਦੁਆਲੇ ਕਬਾੜੀਆਂ ਦਾ ਸਮਾਨ ਬਾਹਰ ਪਿਆ ਹੋਇਆ। ਮੈਂ ਚਾਹੁੰਦਾ ਹਾਂ ਵੀ ਜਿਸ ਤਰ੍ਹਾਂ ਮੇਰਾ ਸਮਾਨ ਬਾਹਰ ਪਿਆ ਹੋਇਆ, ਬਾਕੀਆਂ ਦਾ ਸਮਾਨ ਬਾਹਰ ਪਿਆ ਆ, ਵੀ ਮੇਰਾ ਹੀ ਸਪੈਸ਼ਲ ਚਲਾਨ ਕਿਉਂ ਕੱਟਿਆ ਗਿਆ ਹੈ? ਕਿ ਮੇਰਾ ਹੀ ਸਪੈਸ਼ਲ ਚਲਾਨ ਕਿਉਂ ਕੱਟਿਆ ਗਿਆ ਹੈ? ਕਿਉਂਕਿ ਮੇਰੇ ਆਲੇ ਦੁਆਲੇ ਕਈ ਕਬਾੜੀਏ ਨੇ ਜਿਨ੍ਹਾਂ ਦਾ ਸਮਾਨ ਬਾਹਰ ਹੀ ਪਿਆ ਹੈ ਅਤੇ ਬਾਹਰ ਖੋਖੇ ਵੀ ਬਣਾਏ ਹੋਏ ਹਨ ਲੋਹੇ ਦੇ। ਉਹਨਾਂ ਨੂੰ ਕੋਈ ਤਕਲੀਫ ਨਹੀਂ, ਉਹਨਾਂ ਨੂੰ ਕੁਛ ਨਹੀਂ ਬੋਲਦਾ ਕੋਈ ਆ ਕੇ। ਰੇਹੜੀਆਂ ਰੋਡ ਦੇ ਕਿਨਾਰੇ 'ਤੇ ਲੱਗੀਆਂ ਨੇ, ਮੇਰੇ ਸਾਹਮਣੇ ਦੁਕਾਨਾਂ ਦੇ ਸਾਹਮਣੇ ਫਰੰਟ ਦਾ ਸਮਾਨ ਪਿਆ ਹੋਇਆ ਹੈ। ਮੈਂ ਸੋਚ ਮੈਂ ਮੈਂ ਇਹੀ ਸੋਚਦਾ ਹਾਂ, ਸਰਕਾਰ ਅੱਗੇ ਇਹੀ ਗੱਲ ਕਰਦਾ ਹਾਂ ਵੀ ਮੇਰੇ ਨਾਲ ਹੀ ਇਨ- ਬੇਇਨਸਾਫੀ ਕਿਉਂ ਕੀਤੀ ਜਾ ਰਹੀ ਹੈ?
ਬਲੈਤੀ ਰਾਮ ਜੀ, ਇਹ ਟਾਰਗੇਟ ਤੁਹਾਨੂੰ ਹਰ ਵਾਰੀ ਕਿਉਂ ਬਣਾਇਆ ਜਾਂਦਾ?
ਸਰ, ਇਹ ਮੈਨੂੰ ਸਮਝ ਨਹੀਂ ਆ ਰਹੀ ਕਿ ਤਾਰਾ ਟਾਰਗੇਟ ਕਿਉਂ ਬਣਾਇਆ ਜਾ ਰਿਹਾ। ਜੋ ਕੰਮ ਹੋ ਰਿਹਾ ਮੇਰੇ ਨਾਲ ਬਹੁਤ ਗਲਤ ਹੋ ਰਿਹਾ। ਮੈਂ ਚਾਹੁੰਦਾ ਕਿ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਵੀ ਜੋ ਵੀ ਮੇਰਾ ਨੁਕਸਾਨ ਹੋਇਆ ਹੈ, ਕਿਰਪਾ ਕਰਕੇ ਉਹ ਵਾਪਸ ਦਿੱਤਾ ਜਾਵੇ ਅਤੇ ਮੇਰੇ ਨਾਲ ਜੋ ਬੇਇਨਸਾਫੀ ਹੁੰਦੀ ਹੈ ਉਸ ਦਾ ਉਸ ਬਾਰੇ ਕੁਛ ਸੋਚਣ। ਸਰਕਾਰ ਨੂੰ ਇਹੀ ਬੇਨਤੀ ਆ ਕਿ ਮੇਰੇ ਨਾਲ ਬਹੁਤ ਹੀ ਬੇਇਨਸਾਫੀ ਹੋ ਰਹੀ ਹੈ ਕਿ ਮੇਰਾ ਸਰ- ਮੇਰਾ ਸੜਕ ਤੋਂ ਕਾਫੀ ਪੱਚੀ ਫੁੱਟ ਤੀਹ ਫੁੱਟ ਕਮ ਸੇ ਕਮ ਦੂਰ ਆ ਸਮਾਨ ਪਿਆ ਹੋਇਆ, ਕਮ ਸੇ ਕਮ ਤੀਹ ਫੁੱਟ ਦੂਰ ਸਮਾਨ ਪਿਆ ਸੜਕ ਤੋਂ, ਵੀ ਜਿਨ੍ਹਾਂ ਦਾ ਸਮਾਨ ਲਾਗੇ ਪਿਆ ਹੋਇਆ ਉਹਨਾਂ ਨਾਲ ਪ੍ਰਸ਼ਾਸਨ ਸਖਤੀ ਨਹੀਂ ਵਰਤਦੀ, ਜਦ ਕਿ ਮੇਰੇ ਨਾਲ ਸਖਤੀ ਬਹੁਤ ਵਰਤੀ ਜਾ ਰਹੀ। ਮੈਂ ਪਲਾਈ ਰੋਡ ਤੇ ਆ, ਉਹ ਵੀ ਮੇਨ ਰੋਡ, ਹਾਈਵੇ ਰੋਡ ਨਹੀਂ ਹੈਗਾ, ਉਹ ਵੀ ਸਾਈਡ ਰੋਡ ਆ। ਜਦ ਕਿ ਉੱਥੋਂ ਟਰੱਕ ਤੱਕ ਉੱਥੋਂ ਟਰੱਕ ਤੱਕ ਮੁੜ ਜਾਂਦਾ ਆ, ਟਰੈਲੀ ਤੱਕ ਮੁੜ ਜਾਂਦੀ ਹੈ ਜਿੱਥੇ ਮੇਰਾ ਸਮਾਨ ਪਿਆ ਹੋਇਆ। ਸਰ ਜੀ, ਮੇਰੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋ ਰਹੀ ਆ।
ਜਿਹੜੇ ਜਿਹੜੀ ਨਗਰ ਨਿਗਮ ਦੀ ਟੀਮ ਅੱਜ ਆਈ ਆ, ਅੱਜ ਕੋਈ ਧੱਕੇ ਦੇ ਨਾਲ ਕੋਈ ਚਲਾਨ ਚਲੂਨ ਕੱਟ ਕੇ ਗਏ ਤੁਹਾਡੇ ਜਾਂ ਕਿੱਦਾਂ?
ਜੀ ਜੀ ਸਰ ਜੀ, ਚਲਾਨ ਪਹਿਲਾਂ ਕੱਟ ਕੇ ਗਿਆ ਸੀ, ਲੇਕਿਨ ਉਹ ਮੈਂ ਉਦੋਂ ਵੀ ਐਮ ਸੀ ਸਾਹਿਬ ਉਹਨਾਂ ਨੂੰ ਚਲਾਇਆ ਅ, ਦੱਸਿਆ ਹੋਇਆ ਸੀ ਕਿ ਮੇਰਾ ਇਕੱਲੇ ਦਾ ਚਲਾਨ ਕੱਟ ਗਿਆ ਹਨ, ਵੀ ਕਿਸੇ ਹੋਰ ਦਾ ਚਲਾਨ ਨਹੀਂ ਕੱਟ ਕੇ ਗਿਆ। ਲੇਕਿਨ ਫਿਰ ਉਹ ਦੁਬਾਰੀ ਆਏ ਆ ਤੇ ਮੇਰਾ ਸਮਾਨ ਚੱਕ ਕੇ ਲੈ ਗਏ ਆ।
ਤੇ ਅੱਜ ਕੋਈ ਚਲਾਨ ਵਗੈਰਾ ਕੱਟਿਆ ਤੁਹਾਡਾ?
ਹਾਂਜੀ ਸਰ ਜੀ, ਇੱਕ ਚਲਾਨ ਕੱਟ ਕੇ ਮੇਰੇ ਹੱਥ 'ਚ ਰੱਖਿਆ।
ਹਾਂਜੀ।
ਸਰ ਜੀ, ਆਹ ਚਲਾਨ, ਆਹ ਚੀਜ਼ ਹੈ ਜੀ, ਆਹ ਮੇਰੇ ਹੱਥ 'ਚ ਕੱਟ ਕੇ ਰੱਖਿਆ ਹੈ ਤੇ ਕਿਹਾ ਗਿਆ ਵੀ ਮੈਨੂੰ ਪਰਸੋਂ ਨੂੰ ਆ ਕੇ ਇੱਥੇ ਮਿਲਿਓ, ਦਫ਼ਤਰ ਆ ਕੇ ਮਿਲਿਓ। ਸਰ ਜੀ, ਇਹ ਸਭ ਸਰ ਜੀ, ਹਾਂਜੀ ਜੀ, ਆਹ ਬੋਰੇ ਚਾਰ ਪੰਜ ਬੋਰੇ ਵਿੱਚ ਪਾ ਕੇ ਲੈ ਗਏ ਆ।
ਤੇ ਕੋਈ ਸਮਾਨ ਵੀ ਲੈ ਕੇ ਗਏ ਤੁਹਾਡਾ ਅੱਜ?
ਤੇ ਕੀ ਮਗੀ ਮੰਗ ਰੱਖਦੇ ਹੋ ਤੁਸੀਂ ਇਹਨਾਂ ਤੋਂ?
ਸਰ ਜੀ, ਮੰਗ ਇਹ ਆ ਕਿ ਮੇਰੇ ਨਾਲ ਇਕੱਲੇ ਨਾਲ ਬੇਇਨਸਾਫੀ ਧੱਕਾ ਹੋ ਰਿਹਾ ਆ, ਵੀ ਮੈਂ ਇੱਥੇ ਕਿਸ ਦਾ ਕੀ ਵਿਗਾੜਿਆ ਆ, ਵੀ ਛੋਟੀ ਮੋਟੀ ਦੁਕਾਨ ਖੋਲ ਕੇ ਬੈਠਾ ਆ, ਵੀ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਵੀ ਬਾਕੀ ਜਿਹੜੇ ਆਲੇ ਦੁਆਲੇ ਦੁਕਾਨ ਦੇ ਇੰਨਾ ਮਾਲ ਪਿਆ ਹੋਇਆ, ਕਬਾੜ ਪਿਆ ਹੋਇਆ, ਉਹਨਾਂ ਨੂੰ ਕੋਈ ਛੇੜਖਾਨੀ ਨਹੀਂ ਕਰਦਾ, ਸਿਰਫ ਮੇਰੇ ਨਾਲ ਹੀ ਛੇੜਖਾਨੀ ਕਿਉਂ ਕੀਤੀ ਜਾਂਦੀ ਹੈ?
ਜਿਹੜੀਆਂ।
ਉਧਰ ਇਸ ਦੁਕਾਨਦਾਰ ਦੇ ਹੱਕ 'ਚ ਆਏ ਕੁਝ ਲੋਕਾਂ ਨੇ ਵੀ ਪੰਜਾਬ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਦੁਕਾਨਦਾਰ ਨਾਲ ਇਸ ਤਰ੍ਹਾਂ ਦਾ ਵਿਤਕਰਾ ਨਾ ਕੀਤਾ ਜਾਵੇ।